ਸਾਨੂੰ ਕਿਰਪਾਨ ਦਿੱਤੀ ਕਿਰਪਾ ਦੀ, ਕਿਰਪਾ ਕਰਿਓ, ਕਾਮ ਕ੍ਰੋਧ ਲੋਭ ਹੰਕਾਰ ਨੂੰ ਕੱਟਿਓ। ਤੇ ਚੌਥਾ ਕਛਹਿਰਾ ਹੈਗਾ, ਕੱਪੜਾ ਹੀ ਆ ਦੋ ਢਾਈ ਮੀਟਰ ਦਾ, ਇਹ ਤਾਂ ਕਛਹਿਰਾ ਪਾਤਾ ਕਿ ਪੁੱਤਰ ਜਿਹਦੇ ਨਾਲ ਤੇਰੀਆਂ ਲਾਵਾਂ ਹੋਈਆਂ। ਕਈ ਵਾਰੀ ਨਾ ਬੰਦੇ ਦੇ ਕਰਮਾਂ ਕਰਕੇ ਜੀਵਨ ਸਾਥੀ ਪਸੰਦ ਦਾ ਨਹੀਂ ਮਿਲਦਾ। ਸਾਰਿਆਂ ਨੇ ਇਦਾਂ ਨਹੀਂ ਹੁੰਦਾ। ਅਸੀਂ ਛੋਟੇ ਹੁੰਦੇ ਪੁੱਛਦੇ ਸੀ ਦਾਦੀ ਨੂੰ, ਮਾਂ ਆ ਜਿਹੜੀ ਕਹਾਵਤ ਆ ਜੋੜੀਆਂ ਜੱਗ ਥੋੜੀਆਂ ਨਰੜ ਬਥੇਰੇ, ਇਹਦਾ ਕੀ ਮੀਨਸ ਹੈ? ਤੇ ਸਾਡੀ ਬਜ਼ੁਰਗ ਦਾਦੀ ਨੇ ਕਹਿਣਾ, ਪੁੱਤਰਾ ਤੂੰ ਅਜੇ ਨਿਆਣਾ ਵਾ, ਜਦੋਂ ਵੱਡੇ ਹੋ ਕੇ ਵਿਆਹੇ ਗਏ ਨਾ ਫਿਰ ਤੁਹਾਨੂੰ ਕਹਾਵਤ ਸਮਝ ਆਊਗੀ। ਉਹਦਾ ਕਾਰਨ ਤੁਸੀਂ ਹੁਣ ਪੜ੍ਹੇ ਲਿਖੇ ਆ, ਬਜ਼ੁਰਗਾਂ ਨੂੰ ਪਤਾ ਨਰੜ ਦਾ ਵੀ ਪੁਰਾਣੇ ਸਮੇਂ ਗਾਵਾਂ ਮੱਝਾਂ ਦੇ ਵੱਗ ਹੁੰਦੇ ਸੀ ਤੇ ਜਿਹੜੀ ਗਾਂ ਜਾਂ ਮੱਝ ਓਪਰੇ ਪਾਸੇ ਜਾਂਦੀ ਨਵੀਂ ਸੀ, ਉਹਨੂੰ ਫਿਰ ਵਧੀਆ ਦੇ ਨਾਲ ਨਰੜ ਕਰ ਦੇਣਾ ਵੀ ਜਿੱਧਰ ਨੂੰ ਇਹ ਜਾਊ। ਹੁਣ ਕਈਆਂ ਨਾਲ ਇਦਾਂ ਹੋਇਆ ਵੀ ਸ਼ਾਦੀ ਜ਼ਰੂਰ ਹੋ ਗਈ ਗੁਰੂ ਗ੍ਰੰਥ ਸਾਹਿਬ ਨਾਲ, ਪਰ ਉਹਨਾਂ ਦੇ ਵਿਚਾਰ ਨਹੀਂ ਮਿਲਦੇ, ਉਹਨਾਂ ਦਾ ਸੁਭਾਅ ਨਹੀਂ ਮਿਲਦਾ, ਘਰ ਨਰਕ ਬਣੇ ਪਏ, ਕਲੇਸ਼ ਹੈ। ਜੇ ਬੰਦਾ ਐ ਨੂੰ ਤੇ ਪਤਨੀ ਐ ਨੂੰ ਜਾਂਦੀ ਆ। ਕਈ ਸਿੰਘਾਂ ਦੇ ਘਰ 'ਚ ਇਹ ਵੀ।